NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਇੱਧਰ ਨਾਲ ਨੂੰ ਹੋ ਜਾ ਮਾੜਾ ਜਿਹਾ ਨਾ। ਠੀਕ ਹੈ। ਠੀਕ ਹੈ, ਠੀਕ ਹੈ, ਸ਼ੁਕਰੀਆ।
ਆ ਜਾ।
ਕਿਉਂਕਿ ਉਹਨਾਂ ਦੇ ਆਪਾਂ ਸਾਰੇ ਬੱਚੇ ਉਹਨਾਂ ਦਾ ਨਾਮ ਜਪ ਕੇ ਅਰਦਾਸ ਬੇਨਤੀਆਂ ਕਰਨੀਆਂ ਏ, ਕਿਉਂਕਿ ਜੋ ਅੱਜ ਇਹੋ ਜਿਹੇ ਮੌਕੇ ਸਾਡੇ ਭਾਗਾਂ ਵਿੱਚ ਨਸੀਬ ਹੋਏ ਆ, ਆਉਣ ਵਾਲੇ ਸਮੇਂ ਵਿੱਚ ਵੀ ਐਵੇਂ ਸਾਨੂੰ ਨਸੀਬ ਵਿੱਚ ਹੋਣ। ਸੋ ਕੀ ਲਿਖਿਆ ਜੀ?
ਅੱਜ
ਅਸੀਂ ਖੁਸ਼ਹਾਲ ਜ਼ਿੰਦਗੀ ਜੀ ਰਹੇ ਹਾਂ।
ਅੰਦਰ ਲੈ ਕੇ।
ਆਪਣੇ ਹੱਕਾਂ ਦੇ ਲਈ ਕਿਤੇ ਵੀ ਖੜ ਕੇ ਲੜਨ ਤੱਕ ਤਿਆਰ ਹੋ ਜਾਂਦਾ ਹੈ।
ਲੈ ਦੇਖ ਥੱਲੇ।
ਉੱਤੇ ਉੱਤੇ ਅਹੁਦਿਆਂ ਤੇ ਬੈਠ ਕੇ ਚੰਗਿਆਂ ਚੰਗਿਆਂ ਤੋਂ ਕਮਾਉਣ ਲੱਗਾ ਇਹ ਬਹੁਤ ਬਹੁਤ ਇਹ ਬਦੌਲਤ ਹੈ।
ਕਿਹੜਾ ਲੈਣਾ?
ਉਹ ਇੱਕ ਨਵਾਂ ਨਵਾਂ ਜੀ ਤੇ
ਹਾਂ, ਪਹਿਲਾਂ ਚੱਕ ਲੈਣ ਦੋ। ਗਲਾਸ ਇਹਦਾ।
ਗੁਰੂ ਰਵਿਦਾਸ ਮਹਾਰਾਜ।
ਠੀਕ ਹੈ ਜੀ, ਸ਼ੁਕਰੀਆ।
ਉਹ ਪ੍ਰਾਪਤ ਕਰ ਲੈਣਾ। ਸੁਰਿੰਦਰ ਕੌਰ ਜਲੰਧਰ ਤੋਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸ਼ੁਕਰੀਆ।
ਔਰ ਜਿਨ੍ਹਾਂ ਦਾ ਵੈਸੇ ਹੀ ਕਿਸੇ ਦਾ ਸਨਮਾਨ ਰਹਿੰਦਾ, ਉਹ ਸਾਡੇ ਨਿਹਾਲ, ਸਤਿ ਸ੍ਰੀ ਅਕਾਲ। ਬਾਬੂ ਸਰਜੀਤ ਸਿੰਘ ਜੀ ਵੀ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜੇ ਪਿੱਛੇ ਹੁਣ ਇੰਟਰਲੌਕ ਜਿਹੜੀ ਲਾਣੀ ਉਹਨਾਂ ਵਿੱਚ।
ਰਛਪਾਲ ਰਾਮ ਸਨ ਆਫ ਭਗਤ ਦਰਸ਼ਨ ਰਾਮ। ਰਛਪਾਲ ਰਾਮ, ਉਹਨਾਂ ਨੂੰ ਬੇਨਤੀ ਹੈ ਵੀ ਉਹ ਆਪਣਾ ਸਨਮਾਨ ਲੈ ਜਾਣ ਜੀ।
ਬਸ ਠੀਕ ਹੈ।
ਅੱਗੇ ਡਾਕਟਰ ਮਨਜੀਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪ੍ਰਵੀਨ ਕੁਮਾਰ ਹਨੀ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਰੁਕ ਜਾ ਜਰਾ, ਰੁਕ ਜਾ ਜਰਾ। ਜੀ।
ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰਮੀਤ ਰਾਮ ਸਨ ਆਫ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰਦੀਪ ਲਾਲ। ਜੈ ਬੋਲੇ ਸੋ ਨਿਰਭੈ ਸਤਿਗੁਰੂ। ਅੱਗੇ ਮਨਪ੍ਰੀਤ ਸਿੰਘ।
ਔਰ ਜਿੰਨਾ ਵੱਧ ਚੜ੍ਹ ਕੇ ਸਹਿਯੋਗ ਹੁੰਦਾ ਹੈ, ਇਹਨਾਂ ਨੂੰ ਦਿਓ, ਕਿਉਂਕਿ ਤੁਹਾਡੀ ਸੇਵਾ ਦੇ ਨਾਲ ਇਹ ਕਾਰ ਚੱਲਦੇ ਨੇ। ਕੋਈ ਗੱਲ ਨਹੀਂ, ਮਾਈਕ ਦਾ ਕੱਟ ਨਾ ਮਾਰੋ, ਮੇਰੇ ਦਿਮਾਗ ਵਿੱਚ ਹੀ ਹੈ ਸਾਰਾ ਕੁਝ। ਔਰ ਦੂਜੀ ਬੇਨਤੀ ਹੈ ਜੀ, ਇਸੇ ਨਗਰ ਦੇ ਵਿੱਚ 2 ਜੂਨ ਨੂੰ ਬਾਬਾ
ਬੂਟੀਆਂ ਚੜ੍ਹਾ ਕੇ ਰੱਖੀਂ ਮਾਲਕਾ, ਆ ਬੂਟੀਆਂ ਚੜ੍ਹਾ ਕੇ ਰੱਖੀਂ ਮਾਲਕਾ, ਤੇਰੇ ਦਰ ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।